ਆਪ ਸਭ ਦਾ ਸਾਡੇ YouTube channel 'ਚ ਸਵਾਗਤ ਹੈ। ਵੀਡੀਓ ਨੂੰ ਲਾਈਕ, ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ। ਇਸ ਨਾਲ ਤੁਹਾਨੂੰ ਸਾਡੀ ਆਉਣ ਵਾਲੀ ਵੀਡੀਓ ਦੇ ਨੋਟੀਫਿਕੇਸ਼ਨ ਆ ਜਾਣਗੇ। ਚਲੋ ਅੱਜ ਦੀ ਕਹਾਣੀ ਸ਼ੁਰੂ ਕਰਦੇ ਹਾਂ। ਅੱਜ ਦੀ ਕਹਾਣੀ ਵਿੱਚ ਅਸੀਂ ਤੁਹਾਨੂੰ ਦੱਸਾਂਗੇ ਕਿ ਜੋ ਅਸੀਂ ਘਰ ਵਿੱਚ ਮੱਖੀਆਂ ਦੇਖਦੇ ਹਾਂ, ਇਹਨਾਂ ਮੱਖੀਆਂ ਦਾ ਜਨਮ ਕਿਵੇਂ ਹੋਇਆ। ਚਲੋ ਕਹਾਣੀ ਸ਼ੁਰੂ ਕਰਦੇ ਹਾਂ। ਇਹ ਗੱਲ ਉਦੋਂ ਦੀ ਹੈ ਜਦੋਂ ਇਸ ਧਰਤੀ ਤੇ ਕ੍ਰਿਸ਼ਨ ਮਹਾਰਾਜ ਜੀ ਸਨ ਅਤੇ ਸਿੱਧ ਚਾਨੋ ਮਹਾਰਾਜ ਜੀ ਵੀ ਇਸ ਧਰਤੀ ਤੇ ਸਨ। ਜਦੋਂ ਸਿੱਧ ਚਾਨੋ ਮਹਾਰਾਜ ਜੀ ਅਤੇ ਕ੍ਰਿਸ਼ਨ ਮਹਾਰਾਜ ਜੀ ਦਾ ਮੱਲ ਯੁੱਧ ਚੱਲਦਾ ਸੀ ਤੇ ਕੁਝ ਦਿਨ ਮੱਲ ਯੁੱਧ ਇਸ ਤਰ੍ਹਾਂ ਹੀ ਚੱਲਦਾ ਰਿਹਾ। ਜਦੋਂ ਕ੍ਰਿਸ਼ਨ ਭਗਵਾਨ ਜੀ ਨੇ ਸੋਚਿਆ ਕਿ ਮੈਂ ਇਸ ਦੁਨੀਆ ਨੂੰ ਬਣਾਉਣ ਵਾਲਾ ਆਪ ਭਗਵਾਨ, ਮੈਂ ਇਸ ਸੂਰਵੀਰ ਯੋਧਾ ਨੂੰ ਕਿਉਂ ਨਹੀਂ ਹਰਾ ਸਕਦਾ? ਉਸ ਵੇਲੇ ਕ੍ਰਿਸ਼ਨ ਭਗਵਾਨ ਜੀ ਨੇ ਭੋਲੇ ਭੰਡਾਰੀ ਨੂੰ ਯਾਦ ਕੀਤਾ ਅਤੇ ਭੋਲੇ ਭੰਡਾਰੀ ਜੀ ਨੇ ਕਿਹਾ ਕਿ ਮੈਨੂੰ ਇਸ ਸੂਰਵੀਰ ਯੋਧੇ ਦੇ ਰਹੱਸ ਬਾਰੇ ਨਹੀਂ ਪਤਾ, ਲੇਕਿਨ ਕਿਸੇ ਵੀ ਪੁਰਸ਼ ਦਾ ਭੇਤ ਉਸ ਦੀ ਪਤਨੀ ਨੂੰ ਚੰਗੀ ਤਰ੍ਹਾਂ ਪਤਾ ਹੁੰਦਾ ਹੈ। ਇਹ ਗੱਲ ਸੁਣ ਕੇ ਕ੍ਰਿਸ਼ਨ ਭਗਵਾਨ ਜੀ ਬਹੁਤ ਸੁੰਦਰ ਰੂਪ ਲੈ ਕੇ ਬਾਬਾ ਚਾਨੂਰ ਜੀ ਦੀ ਪਤਨੀ ਕੋਲ ਚਲੇ ਗਏ ਅਤੇ ਉਹਨਾਂ ਤੋਂ ਭੇਤ ਪੁੱਛਣ ਲੱਗੇ। ਉਸ ਸਮੇਂ ਲੂਣਾ ਮਾਤਾ ਨੇ ਦੱਸਿਆ ਕਿ ਸਿੱਧ ਚਾਨੋ ਮਹਾਰਾਜ ਜੀ ਦੀ ਜੜ ਪਤਾਲ ਵਿੱਚ ਆਕਾਸ਼ ਵਿੱਚ ਚੋਟੀ ਹੈ। ਇਹ ਭੇਤ ਲੈ ਕੇ ਕ੍ਰਿਸ਼ਨ ਮਹਾਰਾਜ ਜੀ ਖਾੜੇ ਵਿੱਚ ਆ ਗਏ। ਸਿੱਧ ਚਾਨੋ ਮਹਾਰਾਜ ਜੀ ਨੂੰ ਪਤਾ ਸੀ ਕਿ ਕ੍ਰਿਸ਼ਨ ਮੇਰੀ ਪਤਨੀ ਤੋਂ ਮੇਰਾ ਭੇਤ ਲੈਣ ਗਿਆ ਹੈ। ਸਿੱਧ ਚਾਨੋ ਮਹਾਰਾਜ ਜੀ ਘੁਲਦੇ ਰਹੇ ਅਤੇ ਬਾਬਾ ਜੀ ਨੇ ਆਪਣਾ ਖੱਬਾ ਪੈਰ ਥੱਲੇ ਲਾ ਲਿਆ। ਉਸ ਸਮੇਂ ਕ੍ਰਿਸ਼ਨ ਭਗਵਾਨ ਜੀ ਨੇ ਉਹਨਾਂ ਨੂੰ ਵਰਦਾਨ ਦਿੱਤਾ ਕਿ ਤੁਹਾਨੂੰ ਸਾਰੀ ਦੁਨੀਆ ਸਿੱਧ ਚਾਨੋ ਬਲੀ ਜੀ ਦੇ ਨਾਮ ਨਾਲ ਮੰਨਣਗੇ ਅਤੇ ਤੁਹਾਡੀ ਸਾਰੀ ਜਗਤ ਵਿੱਚ ਪੂਜਾ ਹੋਵੇਗੀ। ਇਹ ਗੱਲ ਕਹਿ ਕੇ ਕ੍ਰਿਸ਼ਨ ਮਹਾਰਾਜ ਜੀ ਉੱਥੋਂ ਗਾਇਬ ਹੋ ਗਏ ਅਤੇ ਸਿੱਧ ਚਾਨੋ ਮਹਾਰਾਜ ਜੀ ਆਪਣੇ ਘਰ ਵੱਲ ਨੂੰ ਤੁਰ ਪਏ। ਘਰ ਆ ਕੇ ਸਿੱਧ ਚਾਨੋ ਬਲੀ ਮਹਾਰਾਜ ਜੀ ਗੁੱਸੇ ਵਿੱਚ ਆਪਣੀ ਪਤਨੀ ਨੂੰ ਬੋਲੇ ਕਿ ਤੂੰ ਮੇਰਾ ਭੇਤ ਇੱਕ ਪਰਾਏ ਪੁਰਸ਼ ਨੂੰ ਦੱਸਿਆ ਹੈ, ਮੈਂ ਤੈਨੂੰ ਸ਼ਰਾਪ ਦਿੰਨਾ ਹਾਂ ਕਿ ਤੂੰ ਅਗਲੇ ਜਨਮ ਵਿੱਚ ਮੱਖੀ ਬਣ ਜਾਵੇਂਗੀ ਅਤੇ ਹਰ ਊਚ ਨੀਚ ਦੇ ਥਾਵਾਂ ਤੇ ਬੈਠੇਗੀ। ਅੱਜ ਤੁਸੀਂ ਦੇਖਦੇ ਹੋਵੋਗੇ ਕਿ ਜੋ ਮੱਖੀ ਹੈ, ਉਹ ਸਭ ਤਰ੍ਹਾਂ ਦੇ ਥਾਂ ਤੇ ਬੈਠਦੀ ਹੈ ਅਤੇ ਮੱਖੀ ਨੂੰ ਅਸੀਂ ਖਤਮ ਨਹੀਂ ਕਰ ਸਕਦੇ। ਜੈ ਹੋ ਬਾਬਾ ਸਿੱਧ ਚਾਨੋ ਬਲੀ, ਆਪ ਸਭ ਤੇ ਮਿਹਰ ਕਰਨ ਬਾਬਾ ਸਿੱਧ ਚਾਨੋ ਬਲੀ। ਪੀਰਾਂ ਫਕੀਰਾਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਅਤੇ ਘੰਟੀ ਬਟਨ ਵਜਾਉਣਾ ਨਾ ਭੁੱਲਣਾ।